ਏਕਤਾ ਜ਼ਿੰਦਾਬਾਦ! ਜ਼ਿੰਦਾਬਾਦ, ਜ਼ਿੰਦਾਬਾਦ। ਸਾਥੀਓ, ਪਹਿਲਾਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਜੈ ਵਾਲਮੀਕੀ ਤੇ ਕ੍ਰਾਂਤੀਕਾਰੀ ਜੈ ਭੀਮ। ਸਾਥੀਓ, ਜਿਵੇਂ ਤੁਹਾਨੂੰ ਪਤਾ, ਆਪਣੇ ਬੜੇ ਸਤਿਕਾਰਯੋਗ ਵੀਰ ਵਿਜੇ ਜੀ ਨਾਲ ਜੋ ਧੱਕਾ ਹੋਇਆ ਵਾ, ਜੋ ਏਰੀਏ ਦੇ ਵਿੱਚ ਇਲਾਕੇ ਦੇ ਗੁੰਡਿਆਂ ਦੁਆਰਾ ਜੋ ਬਦਸਲੂਕੀ ਕੀਤੀ ਗਈ ਆ, ਗੁੰਡਾਗਰਦੀ ਕੀਤੀ ਗਈ ਆ, ਅੱਜ ਵਿਜੇ ਨਾਲ ਹੋਇਆ, ਕੱਲ੍ਹ ਨੂੰ ਵਾਰੀ ਆਪਣੀ ਵੀ ਆ। ਕਿਉਂਕਿ ਹਰ ਇੱਕ ਮੁਲਾਜ਼ਮ ਨੇ ਆਪਣੇ ਏਰੀਏ ਵਿੱਚ ਜਾ ਕੇ ਕੰਮ ਕਰਨਾ ਵਾ, ਆਪਣੀ ਡਿਊਟੀ ਨਿਭਾਉਣੀ ਆ। ਆਪਾਂ ਆਪਣੀ ਡਿਊਟੀ ਪੂਰੀ ਤਨਦੇਹੀ ਨਾਲ ਨਿਭਾਉਂਦੇ ਆ। ਸਰਕਾਰ ਵੱਲੋਂ ਹੋਵੇ, ਭਾਵੇਂ ਨਗਰ ਨਿਗਮ ਲੁਧਿਆਣਾ ਵੱਲੋਂ ਡਿਊਟੀ ਦਿੱਤੀ ਹੋਵੇ, ਐਮਰਜੈਂਸੀ ਡਿਊਟੀ ਦੌਰਾਨ ਵੀ ਇਹ ਵਿਜੇ ਸਾਡੇ ਭਰਾ ਨੇ ਆਪਣੀ ਡਿਊਟੀ ਨਿਭਾ ਰਿਹਾ ਸੀ, ਪਰ ਇਲਾਕੇ ਵਿੱਚ ਗੁੰਡਾਗਰਦੀ ਦਾ ਨੰਗਾ ਨਾਚ ਆ, ਉਹ ਦੇਖਣ ਨੂੰ ਮਿਲਿਆ ਵਾ। ਇਹ ਵੀਰ ਇਲਾਕਾ ਜਿਸ ਸਮੇਂ ਪਾਣੀ ਦੀ ਦਿੱਕਤ ਨਾਲ ਜੂਝ ਰਿਹਾ ਸੀ, ਇਹ ਵੀਰ ਉਹਦੇ ਪਾਣੀ ਦਾ ਟੈਂਕਰ ਲੈ ਜਾ ਕੇ ਏਰੀਏ ਦੇ ਲੋਕਾਂ ਨੂੰ ਪਾਣੀ ਦੀ ਜਿਹੜੀ ਮੁਹੱਈਆ ਉਹ ਕਰਾਉਣ ਗਿਆ ਸੀ। ਪਰ ਸ਼ਰਾਰਤੀ ਤੇ ਗੁੰਡਾਗਰਦੀ ਅਨਸਰਾਂ ਦੁਆਰਾ ਇਹ ਸਾਡੇ ਭਰਾ ਨਾਲ, ਇਹ ਸਾਡੇ ਨਗਰ ਨਿਗਮ ਜਿਹੜਾ ਸਾਡਾ ਕਰਮਚਾਰੀ ਆ, ਉਹਦੇ ਨਾਲ ਗੁੰਡਾਗਰਦੀ ਕੀਤੀ ਗਈ, ਇਹਦੇ ਨਾਲ ਕੁੱਟਮਾਰ ਕੀਤੀ ਗਈ। ਤੇ ਮੈਂ ਪੁੱਛਣਾ ਚਾਹੁੰਦਾ ਉਹਨਾਂ ਸਰਕਾਰਾਂ ਨੂੰ ਜਿਹੜੀ ਮੁਲਾਜ਼ਮਾਂ ਦੀ ਰਾਖੀ ਬਣਦੀ ਆ, ਨਗਰ ਨਿਗਮ ਲੁਧਿਆਣਾ ਦੇ ਅਫਸਰਾਂ ਨੂੰ ਪੁੱਛਣਾ ਚਾਹੁੰਦਾ, ਜਿਹੜੇ ਮੁਲਾਜ਼ਮਾਂ ਦੇ ਹਿਤੈਸ਼ੀ ਬਣਦੇ ਆ, ਅੱਜ ਉਹ ਸਾਡੇ ਸੀਨੀਅਰ ਅਧਿਕਾਰੀ ਕਿੱਥੇ ਨੇ? ਅੱਜ ਉਹ ਏਰੀਏ ਦੇ ਕੌਂਸਲਰ, ਐਮਐਲਏ ਕਿੱਥੇ ਨੇ, ਜਿਹੜੇ ਦਿਨ ਰਾਤ ਸਾਡੇ ਮੁਲਾਜ਼ਮਾਂ ਦੀ ਕੋਈ ਬਾਰਿਸ਼ ਨਹੀਂ ਦੇਖਦੇ, ਕੋਈ ਤੂਫਾਨ ਨਹੀਂ ਦੇਖਦੇ, ਕੋਈ ਧੁੱਪ ਨਹੀਂ ਦੇਖਦੇ, 24 ਘੰਟੇ ਇਹਨਾਂ ਤੋਂ ਸੇਵਾ ਲੈਂਦੇ ਆ? ਪਰ ਜੇ ਅੱਜ ਇਹਨਾਂ ਨਾਲ ਧੱਕਾ ਹੋ ਰਿਹਾ ਵਾ, ਇਹਨਾਂ ਨਾਲ ਕੁੱਟਮਾਰ ਹੋਈ ਆ, ਅੱਜ ਉਹ ਐਮਐਲਏ ਤੇ ਉਹ ਕੌਂਸਲਰ, ਅੱਜ ਉਹ ਸੀਨੀਅਰ ਅਧਿਕਾਰੀ ਕਿੱਥੇ ਆ? ਸਾਥੀਓ, ਜੇ ਕੱਲ੍ਹ ਮੇਰੇ ਭਰਾ ਨਾਲ ਕੁੱਟਮਾਰ ਹੋਈ ਆ ਵਿਜੇ ਨਾਲ, ਕੱਲ੍ਹ ਨੂੰ ਵਾਰੀ ਆਪਣੀ ਵੀ ਆ। ਕੱਲੇ ਕੱਲੇ ਜਿਹੜੇ ਸਾਡੇ ਮੁਲਾਜ਼ਮ ਆ, ਇਹਨਾਂ ਨਾਲ ਧੱਕਾਸ਼ਾਹੀ ਹੋਣੀ ਆ। ਜੇ ਸਾਥੀਓ ਆਪਾਂ ਚਾਹੁੰਦੇ ਆ ਵੀ ਸਾਡੇ ਵੀਰ ਨੂੰ ਇਨਸਾਫ ਮਿਲੇ, ਸਾਡੇ ਮੁਲਾਜ਼ਮ ਸਾਥੀਆਂ ਨੂੰ ਇਨਸਾਫ ਮਿਲੇ, ਤਾਂ ਇਹ ਧਰਨਾ ਪ੍ਰਦਰਸ਼ਨ ਇੱਦਾਂ ਹੀ ਜਾਰੀ ਰਹਿਣਾ ਚਾਹੀਦਾ ਵਾ। ਅਸੀਂ ਆਪਣੇ ਕਮਿਸ਼ਨਰ ਸਾਹਿਬਾਨਾਂ ਨੂੰ, ਜ਼ੋਨਲ ਕਮਿਸ਼ਨਰ ਜੀ ਨੂੰ ਅਸੀਂ ਮੰਗ ਪੱਤਰ ਦੇਣਾ ਵਾ।
ਐਪਲੀਕੇਸ਼ਨ ਦੇਣੀ ਆ। ਉਹਦੇ ਵਿੱਚ ਆਪਾਂ ਕਲੀਅਰ ਕੱਟ ਲਿਖਤਾ ਵੀ ਜਦੋਂ ਤੱਕ ਉਹਨਾਂ ਸ਼ਰਾਰਤ ਦੇ ਗੁੰਡਾ, ਜਿਹੜੇ ਗੁੰਡੇ ਨੇ ਵਾਰਡ ਨੰਬਰ 15 ਵੀ, ਜਿਹੜੇ ਗੁੰਡਈ ਕਰਦੇ ਫਿਰਦੇ ਆ, ਦਬੰਗਈ ਕਰਦੇ ਫਿਰਦੇ ਆ, ਉਹਨਾਂ ਤੱਕ ਬਣਦੀ ਕਾਨੂੰਨੀ ਕਾਰਵਾਈ ਨਹੀਂ ਹੁੰਦੀ, ਉਦੋਂ ਤੱਕ ਸਾਡਾ ਧਰਨਾ ਵੀ ਜਾਰੀ ਰਹੂਗਾ ਤੇ ਏਰੀਏ ਦੇ ਜਿਹੜਾ ਸੀਵਰੇਜ ਪਾਣੀ ਦਾ ਜਿਹੜਾ ਕੰਮ ਆ, ਉਹ ਵੀ ਬੰਦ ਰਹੂਗਾ। ਕਿਉਂਕਿ ਸਾਨੂੰ ਸਭ ਤੋਂ ਪਹਿਲਾਂ ਸਾਡੇ ਮੁਲਾਜ਼ਮ ਦੀ ਇੱਜ਼ਤ ਪਿਆਰੀ ਆ, ਸਾਡੇ ਕਰਮਚਾਰੀ ਦਾ ਸਵਾਭਿਮਾਨ ਪਿਆਰਾ ਵਾ। ਇਸ ਲਈ ਜਿੱਥੇ ਕੋਈ ਮੁਲਾਜ਼ਮ ਤੇ, ਕੋਈ ਉਹਨਾਂ ਦੀ ਸ਼ਾਨ ਤੇ ਕੋਈ ਉਂਗਲ ਵੀ ਚੱਕੂਗਾ, ਤਾਂ ਸੀਵਰਮੈਨ ਮਿਊਨਿਸਪਲ ਕਰਮਚਾਰੀ ਦਲ ਆਪਣੀ ਸਿਰ ਧੜ ਦੀ ਬਾਜੀ ਲਾ ਕੇ ਉਹਨਾਂ ਨੂੰ ਇਨਸਾਫ ਦਊਗਾ। ਸੋ ਸਾਰਿਆਂ ਨੂੰ ਬੇਨਤੀ ਆ, ਇਸ ਤਰੀਕੇ ਨਾਲ।